ਬੋਸ ਕੇ, ਬੋਸ ਕੇ, ਬੋਸ ਕੇ ਟੱਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਡੱਬਵਾਲੀ ਤੇ ਹਰ ਐਤਵਾਰ ਲੱਗਦੀ ਹੈ ਇਹ। ਬਹੁਤ ਚੰਗੀ ਝੋਟੀ ਦਿਖਾਉਣੇ ਆ ਤੁਹਾਨੂੰ, ਬਹੁਤ ਵਧੀਆ ਲੈ ਕੇ ਪਹੁੰਚਿਆ ਹੋਇਆ ਬਾਈ। 16/11/2025 ਤਰੀਕ ਅੱਜ। ਚੰਗੀ ਅਡਰ ਕੁਆਲਿਟੀ ਦੀ ਮੱਝ ਆ ਬਾਈ ਜੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲਾਂਗੇ ਆਪਾਂ। ਬਹੁਤ ਵਧੀਆ। ਕਿਹੜੇ ਸੂਏ ਸੂਣ ਵਾਲੀ ਆ ਜੀ ਇਹ?
ਪਹਿਲਾ ਸੂਆ ਸੂਈ ਹੈ ਜੀ।
ਸੂਈ ਪਈ ਆ?
ਹਾਂਜੀ।
ਤੇ ਕਿੰਨਾ ਕੁ ਬੌਲਾ ਹੁਣ?
ਬੋਲਾ 13 ਕਿਲੋ ਤਿਆਰ ਹੈ ਜੀ ਹੁਣ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਅੱਜ 7 ਦਿਨ।
7 ਦਿਨ। ਕੀ ਰੇਟ ਕਰਤਾ?
ਰੇਟ 1.70।
ਕਿੱਥੋਂ ਕੁ ਤੱਕ ਛੱਡਣੀ ਆ?
ਦੇ ਦੇਂਗੇ ਮੌਕੇ ਤੇ ਕੋਈ ਕਰ ਦਿਆਂਗੇ।
ਮਾਣ ਤਾਣ ਕਰ ਦਿਆਂਗੇ।
ਹਾਂ।
ਨੰਬਰ ਬੋਲ ਦੇ ਫਿਰ।
90 ਪੂਰਾ 500 32959।
ਇੱਕ ਹੀ ਮੱਝ ਸੀ ਬਸ ਆਪਣੀ ਇਹ? ਧੰਨਵਾਦ ਬਾਈ ਜੀ, ਮਿਹਰਬਾਨੀ। ਮੰਡੀ ਡੱਬਵਾਲੀ ਬਹੁਤ ਫੁੱਲ ਭਰੀ ਆ ਮਿੱਤਰੋ ਅੱਜ। ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ। ਆਪਣੀ ਕਿਹੜੀ ਆ? ਆਹ ਸੂਈ ਪਈ ਆ ਇਹ? ਕਿਹੜੇ ਸੂਏ?
ਤੀਜੇ ਸੂਏ।
ਤੀਜੇ ਸੂਏ ਸੂਈ ਹੋਈ ਮੱਝ ਆ। ਕੀ ਰੇਟ ਕਰਿਆ ਇਹਦਾ ਵੀਰੇ?
ਮੁੱਲ 1.20।
1.20 ਰੇਟ ਆ ਬਾਈ ਜੀ, ਤੀਜੇ ਸੂਏ ਸੂਈ ਹੋਈ ਮੱਝ ਆ। ਕਿੰਨਾ ਕੁ ਦੁੱਧ ਪਾ ਦੂ?
14 ਲੀਟਰ ਖਰਾ।
14 ਲੀਟਰ ਬਾਈ ਕਹਿੰਦਾ ਦੁੱਧ ਦੇਊਗੀ। ਬਹੁਤ ਵੱਡੀ ਗਿਣਤੀ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਆਪਣੀ ਮੱਝ ਇਹ ਆ ਉਰਾਂ। ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਬਾਈ ਜੀ?
ਸੰਗਰੀਏ ਤੋਂ, ਰਾਜਸਥਾਨ ਚੋਂ ਵੀ।
ਅੱਛਾ, ਰਾਜਸਥਾਨ ਤੋਂ। ਆਹ ਮੱਝ ਲੈ ਕੇ ਆਏ ਆਪਾਂ?
ਹਾਂਜੀ, ਇਹ ਦੋ ਮੱਝਾਂ ਜੀ।
ਆ ਪਰਲੀ ਵੀ ਆ ਤੇ ਆ ਵੀ ਆ। ਆ ਕਿਹੜੇ ਸੂਏ ਸੂਈ ਵੀ ਆ?
ਪਹਿਲਣ ਜੀ।
ਪਹਿਲਣ ਸੂਈ, ਸੂਈ ਪਈ ਆ?
ਹਾਂ, ਸੂਈ।
ਕਿੰਨੇ ਦਿਨ ਹੋ ਗਏ?
ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਬਾਈ ਕਹਿੰਦਾ ਪਹਿਲੇ ਸੂਏ ਸੂਈ ਪਈ ਆ। ਕਿੰਨਾ ਕੁ ਬੌਲਾ ਹੋਣਾ?
11 ਕਿਲੋ ਹੈ ਜੀ।
11 ਕਿਲੋ ਬੌਲਾ। ਕੀ ਰੇਟ ਕਰਿਆ ਵੀਰੇ ਇਹਦਾ?
1.5 ਲੱਖ ਰੁਪਏ ਜੀ।
1.5 ਲੱਖ ਰੇਟ ਕਰਦਾ ਬਾਈ ਇਹਦਾ। ਪਹਿਲੇ ਸੂਏ ਸੂਈ ਪਈ ਆ ਤੇ 11 ਕਿਲੋ ਬੌਲਾ ਹਾਜ਼ਰ ਆ ਕਹਿੰਦੇ। ਤੇ ਉਹ ਪਰਲੀ ਆਪਣੀ ਉਹ ਤੋਰ ਕੇ ਦਿਖਾ ਦਿਓ ਮਾੜੀ ਯਾਰ। ਹੈਂ? ਇਹ ਕਿਹੜੇ ਸੂਏ ਸੂਈ ਆ?
ਇਹ ਦੂਜੇ ਹੈ ਜੀ।
ਦੂਜੇ ਸੂਏ ਸੂਈ ਬਈ। ਮੱਝ ਆ ਬਾਈ ਜੀ, ਬਹੁਤ ਵਧੀਆ ਅਡਰ ਦੀ, ਚੰਗੇ ਕੱਦ ਕਾਠ ਦੀ ਆ। ਤੇ ਸੂਈ ਪਈ ਆ ਬਾਈ ਇਹ?
ਹਾਂਜੀ, ਸੂਈ ਵੀ।
ਕਿੰਨੇ ਦਿਨ ਹੋ ਗਏ?
5 ਦਿਨ ਹੋ ਗਏ ਜੀ।
5 ਦਿਨ ਹੋ ਗਏ ਸੂਈ ਨੂੰ। ਉਹ ਬੱਚਾ ਇਹਦਾ ਮੂਹਰੇ ਹੈ। ਕਿੰਨਾ ਕੁ ਦੁੱਧ ਪਾ ਦੂ ਇਹ?
ਇਹ 15 ਕਿਲੋ ਦੁੱਧ ਪਾ ਦੂ।
ਇਹਦਾ ਕੀ ਰੇਟ ਕਰਤਾ?
1.80 ਹੈ ਜੀ।
1.80 ਰੇਟ ਆ ਬਾਈ ਕਹਿੰਦਾ ਇਹਦਾ। 15 ਕਿਲੋ ਦੁੱਧ ਪਾ ਦੂ।
20 किलो दूध पाएगी।
ਦੂਜੇ ਸੂਏ ਸੂਈ ਪਈ ਆ, ਬਹੁਤ ਸੋਹਣੀ।
15 किलो तैयार है आज।
15 ਕਿਲੋ ਤਿਆਰ ਆ, ਠੀਕ ਆ, ਮਿਹਰਬਾਨੀ, ਸ਼ੁਕਰੀਆ। ਬਹੁਤ ਚੰਗੀਆਂ ਮੱਝਾਂ ਬਾਈ ਜੀ।
ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ, ਹਰ ਐਤਵਾਰ ਮੰਡੀ ਲੱਗਦੀ ਹੈ ਇਹ। ਫੁੱਲ ਮੰਡੀ ਭਰੀ ਹੋਈ ਆ। ਤੇ 16 ਤਰੀਕ ਅੱਜ, 16 11 2025। ਬਹੁਤ ਡਬਲ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੰਡੀਆਂ ਦੀਆਂ, ਮੇਲਿਆਂ ਦੀਆਂ ਵੀਡੀਓ Bega Sidhu Farm ਤੇ ਹਰ ਵੇਲੇ ਚੱਲਦੀਆਂ ਰਹਿੰਦੀਆਂ ਬਾਈ ਜੀ। ਤੁਹਾਡੀ ਸੇਵਾ 'ਚ ਹਾਜ਼ਰ ਆ, ਫ੍ਰੀ 'ਚ ਤੁਹਾਡੀ ਸੇਵਾ ਕਰ ਰਹੇ ਆ। ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਬਾਈ ਜੀ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਮੰਡੀ ਡੱਬਵਾਲੀ। ਬਹੁਤ ਚੰਗੀਆਂ ਮੱਝਾਂ ਡਬਲ। ਗਿਆਨੀ ਜੀ, ਆਪਣੀ ਮੱਝ ਇਹ? ਆਇਓ ਉੜਾ ਮਾੜਾ। ਬਹੁਤ ਚੰਗੀ ਮੱਝ ਲੈ ਕੇ ਆਇਆ ਹੋਇਆ ਬਾਈ, ਬਹੁਤ ਵਧੀਆ ਆਰਡਰ ਦੀ, ਪਿੱਠ ਕੁਆਲਿਟੀ ਦੀ ਚੰਗੀ। ਕਿੱਥੋਂ ਆਏ ਹੋ ਬਾਈ ਜੀ?
ਫੱਕਰਸਰ ਪਿੰਡ ਹੈ ਜੀ, ਮੁਕਤਸਰ ਸਾਹਿਬ।
ਕਿਹੜੇ ਜ਼ਿਲ੍ਹੇ 'ਚ? ਮੁਕਤਸਰ ਸਾਹਿਬ। ਆਪਣੀ ਮੱਝ ਇਹ ਸੂਈ ਪਈ ਆ?
ਹਾਂਜੀ। ਹਾਂਜੀ, ਦੂਜੇ ਸੂਏ ਹੈ ਜੀ।
ਕਿਹੜੇ ਸੂਏ? ਦੂਜੇ ਸੂਏ। ਕਿੰਨਾ ਕੁ ਦੁੱਧ ਆ ਬਾਈ?
15 ਲੀਟਰ ਤਿਆਰ ਹੈ।
ਤੇ ਕੀ ਰੇਟ ਕਰਤਾ ਜੀ ਇਹਦਾ?
180।
ਕਿੱਥੋਂ ਕੁ ਤੱਕ ਛੱਡਣੀ ਆ?
ਦੇ ਦਾਂਗੇ ਬਈ 70 ਦੀ।
170। ਨੰਬਰ ਬੋਲ ਦਿਓ ਫਿਰ ਆਪਣਾ।
6284466031।
ਇੱਕ ਹੀ ਮੱਝ ਆ ਕਿ ਆਪਣੀ ਹੋਰ ਵੀ ਹੈ ਕੋਈ?
ਆ ਮੱਝ ਆ, ਇੱਕ ਆਹ, ਇੱਕ ਉਹ।
ਆਹ ਵੀ ਮੱਝ ਆਪਣੀ ਹੈ।
ਹਾਂਜੀ।
ਇਹ ਸੂਈ ਪਈ ਇਹ ਵੀ?
ਗੱਭਣ।
ਕਿਹੜੇ ਸੂਏ ਦੀ ਜੀ?
ਤੀਜਾ ਸੂਆ।
ਤੀਜੇ ਸੂਏ ਦੀ ਸੂਣ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ। ਇਹਦਾ ਕੀ ਰੇਟ ਕਰਿਆ ਭਰਾ?
160।
160 ਬਾਈ ਇਹਦਾ ਰੇਟ ਕਰਦਾ। ਪਿੱਠ ਪੁੜੇ ਦੀ ਬਹੁਤ ਵਧੀਆ ਕੁਆਲਿਟੀ, ਚੰਗੀ ਮੱਝ ਆ ਬਾਈ ਜੀ। ਬਹੁਤ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ। ਆਪਣੀਆਂ ਜੀ ਇਹ ਸੂਣ ਵਾਲੀ ਆ?
ਸੂਣ ਵਾਲੀ ਆ, ਦੂਜਾ ਸੂਆ।
ਦੂਜਾ ਸੂਆ ਸੂਣ ਵਾਲੀ ਆ ਬਾਈ ਕਹਿੰਦਾ। ਕਿੰਨਾ ਕੁ ਦੁੱਧ ਪਾ ਦੂ ਜੀ?
ਦੁੱਧ ਪਾ ਲੂਗੀ 14-15 ਲੀਟਰ।
14-15 ਲੀਟਰ। ਕੀ ਰੇਟ ਕਰਤਾ ਇਹਦਾ?
1.35।
1.35। ਤੇ ਕਿੱਥੋਂ ਕੁ ਤੱਕ ਛੱਡ ਦਿਆਂਗੇ?
1.25 ਲੱਖ।
ਅੱਛਾ ਬਾਈ, ਨੰਬਰ ਬੋਲ ਦਿਓ ਯਾਦ।
94179 52665।
ਮਿਹਰਬਾਨੀ, ਸ਼ੁਕਰੀਆ, ਧੰਨਵਾਦ ਬਾਈ ਜੀ। ਬਹੁਤ ਚੰਗੀਆਂ ਮੱਝਾਂ ਮੰਡੀ ਡੱਬਵਾਲੀ ਤੇ ਪਹੁੰਚੀਆਂ ਹੋਈਆਂ, ਬਹੁਤ ਹੀ ਵਧੀਆ। ਬਹੁਤ ਫੁੱਲ ਭਰੀ ਹੋਈ ਮੰਡੀ ਹੈ ਬਾਈ ਜੀ। ਦਿਖਾ ਦਿੰਦੇ ਹਾਂ ਮੇਲਾ ਅੱਜ ਤੁਹਾਨੂੰ ਤੁਰ ਫਿਰ ਕੇ। Bega Sidhu Farm channel ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ ਬਾਈ ਜੀ। ਚੰਗੀਆਂ ਮੱਝਾਂ।
ਵੇਖੀ ਬਾਊ, ਬੂੰਦ ਨਾਲ ਬੂੰਦ ਮਿਲਾ ਲਾ।
ਸੌਦਾ ਹੋ ਗਿਆ ਬੂਰੀ ਦਾ। ਵੱਡੀ ਗਿਣਤੀ 'ਚ ਬਹੁਤ ਫੁੱਲ ਭਰੀ ਆ ਮੰਡੀ ਬਾਈ ਜੀ ਅੱਜ। ਚੰਗੀਆਂ ਮੱਝਾਂ, ਆਪਣੀਆਂ ਮੱਝ ਇਹ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਫਿਰਦੀਆਂ ਬੂਰੀਆਂ ਚੰਗੀਆਂ, ਰੌਣਕਾਂ ਲੱਗੀਆਂ ਹੋਈਆਂ ਮੰਡੀ ਤੇ ਬਾਈ ਜੀ, ਬਹੁਤ ਭਾਰੀ ਗਿਣਤੀ 'ਚ। ਦਵਾ ਦਿੰਨੇ ਆ ਗੇੜਾ ਤੁਹਾਨੂੰ ਤੁਰ ਫਿਰ ਕੇ। ਮਾਲ ਪਹੁੰਚੀ ਜਾਂਦਾ ਹਜੇ, 11 ਵੱਜ ਗਏ ਬਾਈ ਜੀ।
ਦਲਾਲ ਹੈ।
ਬਹੁਤ ਚੰਗੀ ਮੱਝ ਲੈ ਕੇ ਆਇਆ। ਸੂਣ ਵਾਲੀ ਹੈ ਬਾਈ ਇਹ?
ਹਾਂ ਵੀਰੇ, ਗੱਭਣ।
ਕਿਹੜੇ ਸੂਏ ਦੀ?
ਆ ਜੀ ਦੂਜਾ ਸੂਗੀ ਹੁਣ ਜੀ।
ਤੋਰਨਾ ਮਾੜੀ ਜਿਹੀ ਦਿਖਾਈਏ। ਦੂਜੇ ਸੂਏ ਸੂਣ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ। ਮੋੜ ਲਿਆ ਬਸ, ਮੋੜ ਲਿਆ, ਮੋੜ ਲਿਆ।
13 ਕਿਲੋ ਪਹਿਲੇ ਨੇ ਦਿੱਤਾ ਨੇ।
13 ਕਿਲੋ?
ਹਾਂ, ਪਹਿਲੇ ਨੇ।
13 ਕਿਲੋ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਹੁਣ ਦੂਜੇ ਸੂਏ ਸੂਣ ਵਾਲੀ ਆ। ਹੁਣ ਕਿੱਥੋਂ ਕੁ ਤੱਕ ਪਾ ਦੂ ਦੁੱਧ?
ਦੇਖੋ ਵੀ ਹੁਣ ਗਾਂ ਸੇਵਾ ਤੇ ਰਹੇਗੀ ਦੁੱਧ।
ਅੱਛਾ।
ਵੱਧ ਹੀ ਦੇਊਗੀ 2 ਕਿਲੋ, 3 ਕਿਲੋ।
ਕੀ ਰੇਟ ਕਰਤਾ?
ਇਹ ਤਾਂ 1.5 ਲੱਖ ਰੁਪਇਆ।
1.5 ਲੱਖ ਰੇਟ ਆ ਬਾਈ ਕਹਿੰਦਾ, ਦੂਜੇ ਸੂਏ ਸੂਣ ਵਾਲੀ ਆ ਬਾਈ ਜੀ। ਨਿਗਾਹ ਮਾਰ ਲਓ ਮੰਡੀ 'ਚ ਕਿਤੇ ਮੰਨ ਲਓ ਮਿੱਤਰੋ ਪੈਰ ਧਰਨ ਨੂੰ ਥਾਂ ਨਹੀਂ, ਇੰਨੀ ਫੁੱਲ ਭਰੀ ਆ ਮੰਡੀ।
ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਆਪਣੀ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਕਰਿਆ ਕਰੋ ਬਾਈ, ਮਾਣ ਰਹਿ ਜਾਂਦਾ ਸਾਡਾ ਵੀ ਰਜਾਈਆਂ 'ਚ ਬੈਠਿਆਂ ਨੂੰ ਤੁਹਾਨੂੰ ਪੋਹ ਮਾਘ 'ਚ ਸਾਰਾ ਮੰਦਾ ਚੰਗਾ ਸਾਰਾ ਹਾਲ ਤੇ ਦੱਸਦੇ ਰਹਾਂਗੇ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਮਰਵਾ ਦਿੰਦੇ ਨਿਗਾਹ ਸਾਰੇ ਹਾਲ ਚਾਲ। ਵਾਹਿਗੁਰੂ ਜੀ ਕਾ ਖਾਲਸਾ।